ਲਓ ਵੀ ਮਿੱਤਰੋ, ਤੁਹਾਨੂੰ ਹੁਣ ਕਿੱਸਾ ਸੁਣਾਉਂਦੇ ਆ ਜਦੋਂ ਇੱਕ ਨੌਜਵਾਨ ਨੇ ਆਪਣੇ ਪਿਤਾ ਨੂੰ ਕਿਹਾ ਕਿ ਜੇਕਰ ਬਾਈ ਅਮਰ ਸਿੰਘ ਚਮਕੀਲੇ ਦਾ ਅਖਾੜਾ ਨਹੀਂ ਲਵਾਉਣਾ ਨਾ, ਤਾਂ ਉਹ ਵਿਆਹ ਨਹੀਂ ਕਰਾਏਗਾ। ਤੇ ਚਮਕੀਲੇ ਦੀ ਬੁਕਿੰਗ ਜੋਗੇ ਪੈਸੇ ਵੀ ਕੋਲ ਨਹੀਂ ਸੀ, ਤੇ ਕਿਵੇਂ ਸਾਰੀ ਘਟਨਾ ਵਾਪਰਦੀ ਆ, ਉਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਂਦੇ ਆ। ਸ਼ਹੀਦ ਨਾਵਲ ਜਿਹੜਾ ਬਲਰਾਜ ਸਿੰਘ ਸਿੱਧੂ ਹੋਰਾਂ ਦਾ ਆ, ਉਹਦੇ ਵਿੱਚ ਇਹਦਾ ਬੜੀ ਬਾਖੂਬੀ ਦੇ ਨਾਲ ਜ਼ਿਕਰ ਆ, ਤੇ ਤੁਹਾਡੇ ਨਾਲ ਸਾਂਝ ਪਾਉਂਦੇ ਆ ਉਸ ਕਿੱਸੇ ਨੂੰ ਲੈ ਕੇ। ਲਓ ਮਿੱਤਰੋ, ਗੱਲ ਉਸ ਦੌਰ ਦੀ ਆ ਜਦੋਂ ਬਾਈ ਅਮਰ ਸਿੰਘ ਚਮਕੀਲੇ ਦੀ ਫੁੱਲ ਚੜ੍ਹਾਈ ਸੀ। ਇੱਕ ਲੜਕਾ ਆਪਣੇ ਬਾਪ ਦੇ ਨਾਲ ਬਾਈ ਅਮਰ ਸਿੰਘ ਚਮਕੀਲੇ ਦੇ ਲੁਧਿਆਣੇ ਵਾਲੇ ਦਫ਼ਤਰ ਵਿੱਚ ਪਹੁੰਚਦਾ ਹੈ, ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਉਹਦਾ ਬੁਕਿੰਗ ਕਲਰਕ ਵੀ ਬੈਠੇ ਹੁੰਦੇ ਆ। ਜਦੋਂ ਆ ਕੇ ਉਹ ਨੌਜਵਾਨ ਤੇ ਉਹਦਾ ਬਾਪ ਪਹੁੰਚਦੇ ਆ ਦਫ਼ਤਰ ਦੇ ਅੰਦਰ, ਤਾਂ ਉਸ ਲੜਕੇ ਦਾ ਜਿਹੜਾ ਫਾਦਰ ਆ, ਉਹ ਪੁੱਛਦਾ ਕਿ ਬਾਈ ਅਖਾੜੇ ਦਾ ਰੇਟ ਕਿੰਨਾ? ਤੇ ਜਦੋਂ ਉਹਨੂੰ ਪਤਾ ਲੱਗਦਾ ਕਿ ਅਖਾੜੇ ਦਾ ਰੇਟ, ਬਾਈ ਅਮਰ ਸਿੰਘ ਚਮਕੀਲੇ ਦਾ ਜਿਹੜਾ ਅਖਾੜਾ ਆ ਉਹ ਪੱਚੀ ਸੌ ਰੁਪਏ ਦੇ ਵਿੱਚ ਉਸ ਸਮੇਂ ਸਟਾਰਟਿੰਗ ਸੀ, ਬੁੱਕ ਹੁੰਦਾ ਸੀ ਉਸ ਦੌਰ ਦੇ ਅੰਦਰ। ਤਾਂ ਉਹ ਆਪਸ ਦੇ ਵਿੱਚ ਜੱਕੋ ਤੱਕੋ ਕਰਨ ਲੱਗੇ। ਜਿਹੜਾ ਫਾਦਰ ਸੀ ਉਸ ਲੜਕੇ ਦਾ, ਉਹ ਕਹਿੰਦਾ ਬਾਈ ਯਾਰ ਅਸੀਂ ਤਾਂ ਦੋ ਹਜ਼ਾਰ ਰੁਪਈਆ ਦੇਵਾਂਗੇ। ਗੱਲ ਸੂਤ ਨਹੀਂ ਆਉਂਦੀ, ਕਿਉਂਕਿ ਜਿਹੜਾ ਬੁਕਿੰਗ ਕਲਰਕ ਆ ਉਹ ਕਹਿੰਦਾ ਨਾ ਵੀ ਨਾ, ਜਿਹੜਾ ਅਖਾੜਾ ਆ ਉਹ ਪੱਚੀ ਸੌ ਰੁਪਏ ਤੋਂ ਘੱਟ ਨਹੀਂ ਹੋਣਾ। ਚਲੋ ਗੱਲ ਜਦੋਂ ਬਾਈ ਅਮਰ ਸਿੰਘ ਚਮਕੀਲਾ ਵੀ ਉੱਥੇ ਬੈਠੇ ਹੁੰਦੇ ਆ, ਬੈਠੇ ਬੈਠੇ ਬਾਈ ਅਮਰ ਸਿੰਘ ਚਮਕੀਲਾ ਨੂੰ ਕਹਿੰਦਾ ਇੱਦਾਂ ਕਰੋ ਯਾਰ, ਤੁਸੀਂ ਦੋ ਸੌ ਰੁਪਈਆ ਘੱਟ ਦੇ ਦਿਓ। ਬਾਈ ਚਮਕੀਲੇ ਦੇ ਦੋ ਸੌ ਘੱਟ ਕਹਿਣ ਦੇ ਬਾਵਜੂਦ ਵੀ ਜਿਹੜਾ ਲੜਕੇ ਦਾ ਪਿਤਾ ਉਹਨੂੰ ਲੱਗਦਾ ਯਾਰ ਕਿ ਤੇਈ ਸੌ ਰੁਪਈਆ ਵੀ ਜ਼ਿਆਦਾ, ਉਹ ਕਹਿੰਦਾ ਨਾ ਜੀ ਨਾ, ਅਸੀਂ ਤਾਂ ਸਿਰਫ ਦੋ ਹਜ਼ਾਰ ਰੁਪਈਆ ਦੇਵਾਂਗੇ। ਗੱਲ ਜਿਹੜੀ ਆ ਫਾਈਨਲ ਨਹੀਂ ਹੁੰਦੀ, ਬੁਕਿੰਗ ਕਲਰਕ ਵੀ ਮਨਾ ਕਰ ਦਿੰਦਾ। ਉਸ ਤੋਂ ਬਾਅਦ ਜਿਹੜਾ ਆ ਉਹ ਫਾਦਰ ਤੇ ਉਹਦਾ ਜਿਹੜਾ ਬੇਟਾ ਜਿਹਦਾ ਵਿਆਹ ਸੀਗਾ, ਉਹ ਦੋਨੇ ਦਫ਼ਤਰ ਤੋਂ ਬਾਹਰ ਚਲੇ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਉਹਦਾ ਬੇਟਾ ਆ ਉਹ ਆਪਣੇ ਫਾਦਰ ਨੂੰ ਕਹਿੰਦਾ ਕਿ ਜੇਕਰ ਤੂੰ ਬਾਈ ਅਮਰ ਸਿੰਘ ਚਮਕੀਲਾ ਬਾਪੂ ਨਾ ਨਾ ਵਿਆਹ ਤੇ ਬੁੱਕ ਕੀਤਾ ਤਾਂ ਮੈਂ ਵਿਆਹ ਨਹੀਂ ਕਰਾਉਣਾ। ਜ਼ਿਆਦਾ ਜਿੱਦ ਚੱਲ ਪੈਂਦੀ ਆ, ਮੁੰਡੇ ਦਾ ਪੇ ਕਹਿੰਦਾ ਆਪਾਂ ਕੋਈ ਹੋਰ ਸਿੰਗਰ ਬੁੱਕ ਕਰ ਦਿੰਦੇ ਤੇਰੇ ਵਿਆਹ ਤੇ। ਪਰ ਜਦੋਂ ਗੱਲ ਸੂਤ ਨਹੀਂ ਨਾ ਆਉਂਦੀ, ਮੁੰਡਾ ਕਹਿੰਦਾ ਇੱਕ ਵਾਰੀ ਮੈਨੂੰ ਆਪ ਜਾ ਕੇ ਗੱਲ ਕਰਨ ਦਿਓ, ਤੁਸੀਂ ਬਾਹਰ ਖੜੋ। ਉਸ ਤੋਂ ਬਾਅਦ ਉਹ ਲੜਕਾ ਬਾਈ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਦੇ ਅੰਦਰ ਦੁਬਾਰਾ ਜਾਂਦਾ ਆ, ਜਾ ਕੇ ਬਾਈ ਅਮਰ ਸਿੰਘ ਚਮਕੀਲੇ ਨੂੰ ਕਹਿੰਦਾ ਕਿ ਬਾਈ ਯਾਰ ਮੈਂ ਨਾ ਵਿਆਹ ਤੇ ਤੇਰਾ ਹੀ ਅਖਾੜਾ ਲਾਉਣਾ ਆ, ਬੇਸ਼ੱਕ ਮੇਰਾ ਬਾਪੂ ਨਹੀਂ ਮੰਨਦਾ, ਥੋੜ੍ਹਾ ਪੈਸਿਆਂ ਦੇ ਕਰਕੇ ਉਹਨੂੰ ਜ਼ਿਆਦਾ ਲੱਗਦਾ, ਪਰ ਮੈਂ ਅਖਾੜਾ ਤੁਹਾਡਾ ਹੀ ਬੁੱਕ ਕਰਾਉਣਾ, ਤੁਸੀਂ ਮੇਰੇ ਬਾਪੂ ਨੂੰ ਦੋ ਹਜ਼ਾਰ ਰੁਪਈਆ ਕਹਿ ਦਿਓ, ਉੱਪਰਲਾ ਜਿਹੜਾ ਤਿੰਨ ਚਾਰ ਸੌ ਦਾ ਜੋ ਵੀ ਫਰਕ ਹੋਊਗਾ ਨਾ, ਜਿਹੜੇ ਮੈਨੂੰ ਸ਼ਗਨਾਂ ਵਾਲੇ ਪੈਸੇ ਮਿਲਣੇ ਆ, ਉਹ ਤੁਹਾਨੂੰ ਮੈਂ ਪੈਸੇ ਦੇ ਕੇ ਤੁਹਾਡੇ ਪੈਸੇ ਪੂਰੇ ਕਰ ਦਊਂਗਾ, ਪਰ ਤੁਸੀਂ ਬਾਪੂ ਮੇਰੇ ਨੂੰ ਕਹਿ ਦਿਓ ਕਿ ਅਖਾੜਾ ਦੋ ਹਜ਼ਾਰ ਦੇ ਵਿੱਚ ਹੀ ਬੁੱਕ ਹੋ ਗਿਆ। ਉਸ ਵਿਆਹ ਵਾਲੇ ਮੁੰਡੇ ਦੀ ਇਹ ਗੱਲ ਸੁਣ ਕੇ ਬਾਈ ਅਮਰ ਸਿੰਘ ਚਮਕੀਲਾ ਕਹਿੰਦਾ ਯਾਰ ਤੂੰ ਫਿਕਰ ਨਾ ਕਰ, ਤੇਰੇ ਵਿਆਹ ਤੇ ਚਮਕੀਲਾ ਅਖਾੜਾ ਜ਼ਰੂਰ ਲਾਊਗਾ, ਤੂੰ ਬਾਪੂ ਨੂੰ ਆਵਾਜ਼ ਮਾਰ ਬਾਹਰੋਂ। ਉਸ ਤੋਂ ਬਾਅਦ ਬਾਪੂ ਅੰਦਰ ਆਉਂਦਾ ਆ ਤੇ ਉਹ ਲੜਕਾ ਕਹਿੰਦਾ ਬਾਪੂ ਗੱਲ ਹੋ ਗਈ ਦੋ ਹਜ਼ਾਰ ਰੁਪਈਏ ਦੇ ਵਿੱਚ ਹੀ, ਸਾਈ ਦੇ ਤੇ ਆਪਾਂ ਬੁੱਕ ਕਰ ਲਿਆ ਬਾਈ ਚਮਕੀਲਾ, ਕਿਉਂਕਿ ਮੇਰੀ ਬੜੇ ਚਿਰ ਤੋਂ ਰੀਝ ਸੀ ਕਿ ਵਿਆਹ ਤੇ ਚਮਕੀਲਾ ਹੀ ਲੱਗੂਗਾ। ਸੋ ਉਸ ਤੋਂ ਬਾਅਦ ਪੰਜ ਸੌ ਰੁਪਈਆ ਸਾਈ ਦੇਣੀ ਹੁੰਦੀ ਆ, ਪਰ ਉਹਨਾਂ ਦੇ ਕੋਲ ਦੋ ਸੌ ਰੁਪਈਆ ਹੁੰਦਾ ਆ। ਜਦੋਂ ਦੋ ਸੌ ਸਾਈ ਦੇਣ ਲੱਗਦੇ ਆ, ਬਾਈ ਅਮਰ ਸਿੰਘ ਚਮਕੀਲਾ ਕਹਿੰਦੇ ਕਿ ਯਾਰ ਤੁਸੀਂ ਸੌ ਰੁਪਈਆ ਹੀ ਸਾਈ ਦੇ ਦਿਓ, ਕੋਈ ਗੱਲ ਨਹੀਂ, ਬਾਕੀ ਤੁਸੀਂ ਆਪਣਾ ਕਿਰਾਇਆ ਭਾੜਾ ਵੀ ਲਾਉਣਾ, ਪਰ ਚੰਗੀ ਤਰ੍ਹਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਰੌਲਾ ਪਾ ਦਿਓ ਜਾ ਕੇ ਕਿ ਵਿਆਹ ਤੇ ਅਖਾੜਾ ਲੱਗ ਰਿਹਾ ਬਾਈ ਅਮਰ ਸਿੰਘ ਚਮਕੀਲੇ ਦਾ। ਵਿਆਹ ਜਦੋਂ ਹੁੰਦਾ ਉਸ ਲੜਕੇ ਦਾ, ਬਾਈ ਅਮਰ ਸਿੰਘ ਚਮਕੀਲਾ ਉਸ ਜਗ੍ਹਾ, ਉਸ ਪਿੰਡ ਦੇ ਵਿੱਚ ਪਹੁੰਚਦੇ ਆ। ਗੱਡੇ ਦੇ ਉੱਤੇ ਸਟੇਜ ਲੱਗਦੀ ਆ, ਆਲੇ ਦੁਆਲੇ ਪਿੰਡਾਂ ਤੋਂ ਵੱਡੀ ਗਿਣਤੀ 'ਚ ਲੋਕ ਪਹੁੰਚਦੇ ਆ। ਇੰਨਾ ਜ਼ਿਆਦਾ ਇਕੱਠ ਹੁੰਦਾ ਕਿ ਸ਼ਗਨਾਂ ਦਾ ਹੀ ਜਿਹੜਾ ਸੋਲਾਂ ਹਜ਼ਾਰ ਰੁਪਈਆ ਇਕੱਠਾ ਹੋ ਜਾਂਦਾ ਬਾਈ ਅਮਰ ਸਿੰਘ ਚਮਕੀਲਾ ਨੂੰ ਉਸ ਵਿਆਹ ਦੇ ਵਿੱਚ। ਅਖਾੜਾ ਦੇਖਣ ਦੇ ਲਈ ਠਾਠਾਂ ਮਾਰਦਾ ਇਕੱਠ ਲੋਕਾਂ ਦਾ ਦੇਖ ਕੇ ਜਿਹੜਾ ਲੜਕੇ ਦਾ ਪੇ ਹੁੰਦਾ, ਉਹ ਵੀ ਬੜਾ ਖੁਸ਼ ਹੁੰਦਾ ਕਿ ਯਾਰ ਬਹੁਤ ਜਿਹੜੀ ਚੜ੍ਹਾਈ ਹੋ ਗਈ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕਿ ਵਿਆਹ ਦੇ ਵਿੱਚ ਅਖਾੜਾ ਲੱਗਾ ਬਾਈ ਚਮਕੀਲੇ ਦਾ। ਜਦੋਂ ਸੋਲਾਂ ਹਜ਼ਾਰ ਰੁਪਈਆ ਸ਼ਗਨਾਂ ਦਾ ਇਕੱਠਾ ਹੋ ਜਾਂਦਾ, ਉਸ ਤੋਂ ਬਾਅਦ ਬਾਈ ਅਮਰ ਸਿੰਘ ਚਮਕੀਲੇ ਨੂੰ ਜਦੋਂ ਉਹ ਲੜਕੇ ਦਾ ਪਿਤਾ ਪੈਸੇ ਦੇਣ ਲੱਗਦਾ ਨਾ ਦੋ ਹਜ਼ਾਰ ਰੁਪਈਆ, ਤਾਂ ਬਾਈ ਅਮਰ ਸਿੰਘ ਚਮਕੀਲਾ ਜਿਹੜੇ ਸ਼ਗਨਾਂ ਦੇ ਪੈਸੇ ਹੋਏ ਹੁੰਦੇ ਆ, ਉਹਦੇ ਚੋਂ ਇਕਵੰਜਾ ਸੌ ਰੁਪਈਆ ਗਿਣ ਕੇ ਉਸ ਲੜਕੇ ਦੇ ਪੇ ਨੂੰ ਦੇ ਦਿੰਦਾ ਉਸ ਲੜਕੇ ਦੇ ਸਾਹਮਣੇ ਹੀ, ਤੇ ਕਹਿੰਦਾ ਕਿ ਮੇਰੇ ਵੱਲੋਂ ਇਹ ਸ਼ਗਨ ਆ ਤੁਹਾਡੇ ਬੇਟੇ ਦੇ ਲਈ। ਤੇ ਜਿਹੜਾ ਵਿਆਹ ਦੇ ਲਈ ਦੋ ਹਜ਼ਾਰ ਰੁਪਈਆ ਤੈਅ ਕੀਤਾ ਹੁੰਦਾ, ਉਹ ਵੀ ਬਾਈ ਅਮਰ ਸਿੰਘ ਚਮਕੀਲਾ ਉਸ ਪਰਿਵਾਰ ਦੇ ਕੋਲੋਂ ਨਹੀਂ ਲੈਂਦਾ। ਸੋ ਮਿੱਤਰੋ, ਇਹੋ ਜਿਹੀ ਸ਼ਖਸੀਅਤ ਸੀ ਬਾਈ ਅਮਰ ਸਿੰਘ ਚਮਕੀਲਾ। ਜਦੋਂ ਸ਼ਗਨ ਬਾਪੂ ਨੂੰ ਇਕਵੰਜਾ ਸੌ ਰੁਪਈਆ ਚਮਕੀਲਾ ਦਿੰਦਾ ਆ ਤੇ ਪੈਸੇ ਜਦੋਂ ਉਸ ਲੜਕੇ ਦੇ ਪਿਓ ਨੂੰ ਫੜਾਉਂਦਾ, ਤਾਂ ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਆ, ਤੇ ਉਹ ਜਿਹੜਾ ਬਜ਼ੁਰਗ ਹੁੰਦਾ ਕਹਿੰਦਾ ਬਈ ਸੱਚੀ ਚਮਕੀਲਾ ਚਮਕੀਲਾ ਹੀ ਆ। ਸੋ ਮਿੱਤਰੋ, ਇਹ ਜਿਹੜਾ ਕਿੱਸਾ ਆ, ਇਹ ਬਲਰਾਜ ਸਿੰਘ ਸਿੱਧੂ ਹੋਰਾਂ ਦਾ ਜਿਹੜਾ ਨਾਵਲ ਆ ਸ਼ਹੀਦ, ਉਸ ਦੇ ਵਿੱਚ ਇਸ ਕਿੱਸੇ ਦਾ ਜ਼ਿਕਰ ਆ। ਅੱਗੇ ਵੀ ਆਪਾਂ ਗਾਂਹ ਬਾਈ ਅਮਰ ਸਿੰਘ ਚਮਕੀਲੇ ਦੀ ਲਾਈਫ ਨੂੰ ਲੈ ਕੇ ਜਾਂ ਕੀ ਕੀ ਉਹਨਾਂ ਦੇ ਨਾਲ ਬੀਤਿਆ, ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ। ਹੁਣ ਤੱਕ ਦੇ ਲਈ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਰਹੋ।